ਅਸੀਂ ਮੌਜੂਦ ਹੈਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ। ਦੱਸ ਦਈਏ ਕਿ ਕੁਲਵੰਤ ਸਿੰਘ ਮੰਨਣ ਜੋ ਨੇ ਇੱਥੇ ਸਾਡੇ ਨਾਲ ਮੌਜੂਦ ਹੈਗੇ ਨੇ। ਮੰਨਣ ਸਾਹਿਬ, ਅੱਜ ਚੋਣ ਹੋਣੀ ਆ ਪ੍ਰਧਾਨਗੀ ਦੀ, ਤਾਂ ਹੋਰ ਕਿਹੜੇ-ਕਿਹੜੇ ਮੁੱਖ ਅਹੁਦੇ ਜਿਹੜੇ ਨੇ ਉਹਨਾਂ ਦੀ ਚੋਣ ਕੀਤੀ ਜਾਣੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਸਾਲਾਨਾ ਚੋਣ ਹੁੰਦੀ ਹੈ, ਇਹ ਚੋਣ ਹੋਣੀ ਆ, ਪ੍ਰਧਾਨ ਚੁਣਿਆ ਜਾਣਾ, ਇਦਾਂ ਹੀ ਸੀਨੀਅਰ ਮੀਤ ਪ੍ਰਧਾਨ ਚੁਣਿਆ ਜਾਣਾ, ਜੂਨੀਅਰ ਮੀਤ ਪ੍ਰਧਾਨ ਚੁਣਿਆ ਜਾਣਾ, ਜਨਰਲ ਸਕੱਤਰ ਚੁਣਿਆ ਜਾਣਾ, ਮੁੱਖ ਸਕੱਤਰ ਚੁਣਿਆ ਜਾਣਾ, ਤੇ ਉਸ ਤੋਂ ਬਾਅਦ ਜਿਹੜੀ ਅੰਤਰਿਮ ਕਮੇਟੀ ਦੀ ਚੋਣ ਸਾਰੀ ਦੀ ਸਾਰੀ ਅੱਜ ਹੋਣ ਜਾ ਰਹੀ।
ਮੰਨਣ ਸਾਹਿਬ, ਵਿਰੋਧੀ ਧਿਰ ਵੱਲੋਂ ਵੀ ਜਿਹੜਾ ਨਾਮ ਅਨਾਉਂਸ ਕੀਤਾ ਗਿਆ, ਲੇਕਿਨ ਉੱਥੇ ਹੀ ਕੱਲ ਸ਼ਾਮ ਦੀ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਧਾਮੀ ਸਾਹਿਬ ਦਾ ਨਾਮ ਹੀ ਅੱਗੇ ਰੱਖਿਆ ਗਿਆ। ਤੁਸੀਂ ਕਿਵੇਂ ਵੇਖਦੇ ਹੋ? ਪਿਛਲੀ ਵਾਰ ਵੀ 106 ਵੋਟਾਂ ਤੋਂ ਜਿੱਤੇ ਸੀਗੇ ਧਾਮੀ ਸਾਹਿਬ।
ਦੇਖੋ, ਉੱਥੇ ਕੋਈ ਮੁਕਾਬਲਾ ਨਹੀਂਗਾ। ਧਾਮੀ ਸਾਹਿਬ ਦਾ ਕੱਲ ਦਾ ਨਾਂ ਅਨਾਉਂਸ ਹੋਇਆ ਤੇ ਧਾਮੀ ਸਾਹਿਬ ਪ੍ਰਧਾਨ ਬਣੇ ਬਣੇ ਆ ਤੇ ਕੋਈ ਮੁਕਾਬਲਾ ਵੀ ਹੈ ਨਹੀਂਗਾ। ਤੇ ਕਿਉਂਕਿ 3-4 ਸਾਲ ਬੜਾ ਜ਼ੋਰ ਜਮਾਈ ਕਰਕੇ ਦੇਖ ਲਈ ਆ। ਮੈਂ ਤਾਂ ਆਪੋਜੀਸ਼ਨ ਨੇ ਜਿਨ੍ਹਾਂ ਨੇ ਕੈਂਡੀਡੇਟ ਖੜੇ ਕਰਨ ਦੀ ਗੱਲ ਕਰਦੇ ਆ, ਮੈਂ ਤਾਂ ਕਹਿੰਦਾ ਉਹਨਾਂ ਨੂੰ ਹੱਥ ਖੜੇ ਕਰਾ ਕੇ ਹੀ ਇਹਦਾ ਫੈਸਲਾ ਲੈਣਾ ਚਾਹੀਦਾ, ਟਾਈਮ ਖਰਾਬ ਨਹੀਂ ਕਰਨਾ ਚਾਹੀਦਾ। ਧਾਮੀ ਸਾਹਿਬ ਵਰਗਾ ਦਿਆਨਤਦਾਰ, ਇਮਾਨਦਾਰ ਤੇ ਇੰਟੈਲੀਜੈਂਟ ਬੰਦਾ ਨਹੀਂ ਮਿਲ ਸਕਦਾ।
ਸਿੰਘ ਕਣਕੇ ਦਾ ਨਾਮ ਜਿਹੜਾ ਸਾਹਮਣੇ ਉਹਨਾਂ ਵੱਲੋਂ ਕੀਤਾ ਜਾ ਰਿਹਾ।
ਚਲੋ ਜਿਹਦਾ ਵੀ ਨਾ ਹੋਵੇ, ਪਰ ਦੂਜੇ ਕੋਈ ਵੀ ਲੜਾਈ ਹੈ ਨਹੀਂਗੀ ਇਸ ਵਿੱਚ, ਕੋਈ ਕੰਪੀਟੀਸ਼ਨ ਹੈ ਨਹੀਂਗਾ।
ਪਰ ਮੁੱਖ ਕੰਮਾਂ ਦੀ ਗੱਲ ਕਰੀਏ ਤਾਂ ਧਾਮੀ ਸਾਹਿਬ ਜਿੱਦਾਂ ਪ੍ਰਧਾਨ ਚੁਣੇ ਜਾਂਦੇ, ਕਿਉਂਕਿ ਪਹਿਲਾਂ ਵੀ ਪ੍ਰਧਾਨ ਰਹੇ ਨੇ, ਕਿਹੜੇ-ਕਿਹੜੇ ਖਾਸ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਕੀਤੇ ਜਾਂਦੇ?
ਦੇਖੋ ਕਿ 2020-21 ਤੋਂ ਲੈ ਕੇ ਅੱਜ ਤੱਕ ਕਿ ਸ਼੍ਰੋਮਣੀ ਕਮੇਟੀ, ਭਾਵੇਂ ਉਹ ਧਰਮ ਪ੍ਰਚਾਰ ਦੇ ਆ, ਭਾਵੇਂ ਸਕੂਲ ਔਰ ਕਾਲਜ, ਭਾਵੇਂ ਯੂਨੀਵਰਸਿਟੀਆਂ, ਉਹਨਾਂ ਨੂੰ ਖੜਾ ਕਰਨ ਦੇ ਵਿੱਚ, ਉਹਨਾਂ ਨੂੰ ਇੱਕ ਮਿਆਰ ਦੇਣ ਦੇ ਵਿੱਚ ਧਾਮੀ ਸਾਹਿਬ ਦਾ ਬੜਾ ਵੱਡਾ ਹੱਥ ਆ। ਤੇ ਧਰਮ ਪ੍ਰਚਾਰ ਦੀ ਲਹਿਰ 11-11 ਹਜ਼ਾਰ ਦਮਦਮਾ ਸਾਹਿਬ ਦੀ ਧਰਤੀ ਤੇ ਜਦੋਂ ਅੰਮ੍ਰਿਤ ਛਕਦੇ ਆ ਤਾਂ ਫਿਰ ਇੱਕ ਲਹਿਰ ਬਣਦੀ ਹੈ। ਤੇ ਅੱਜ ਵੀ 350 ਸਾਲਾ ਜਿਹੜੀ ਸ਼ਤਾਬਦੀ ਆ, ਉਹਦਾ ਪ੍ਰਬੰਧ ਦੇਖੋ, ਨਗਰ ਕੀਰਤਨ ਜਿਹੜਾ ਸ਼ਾਮ ਤੋਂ ਚੱਲਿਆ ਹੋਇਆ, ਕਿਸ ਤਰ੍ਹਾਂ ਦਾ ਸੰਗਤ ਹੁੰਗਾਰਾ ਦੇ ਰਹੀ, ਕਿਸ ਤਰ੍ਹਾਂ ਪਿਆਰ ਸਤਿਕਾਰ ਦੇ ਰਹੀ ਆਸਥਾ ਦੇ ਤੌਰ ਤੇ, ਤੇ ਉਹ ਵਿਲੱਖਣ ਹੈਗਾ। ਤੇ ਮੈਂ ਕਹਿੰਦਾ ਕਿ ਧਾਮੀ ਸਾਹਿਬ ਦੇ ਕਾਰਜ ਗਿਣਨ ਲੱਗੀਏ ਤੇ ਬਹੁਤ ਜ਼ਿਆਦਾ ਕਾਰਜ ਜਿਹੜੇ ਉਹਨਾਂ ਨੇ ਆਪਣੇ ਟੈਨਿਓਰ ਵਿੱਚ ਕੀਤੇ ਆ, ਖਾਸ ਤੌਰ ਤੇ ਇਮਾਨਦਾਰੀ ਦੇ ਤੌਰ ਤੇ।
ਕਿੰਨੇ ਵਜੇ ਨਾਲ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਏਗੀ ਸਰ?
ਦੇਖੋ, 12 ਵਜੇ ਤੋਂ ਬਾਅਦ ਅਰਦਾਸ ਹੋਣੀ ਆ, ਅਰਦਾਸ ਤੋਂ ਹੁਕਮਨਾਮਾ ਲਿਆ ਜਾਣਾ, ਉਹ ਤੋਂ ਬਾਅਦ ਏਜੰਡਾ ਪੜਿਆ ਜਾਣਾ, ਏਜੰਡੇ ਤੋਂ ਬਾਅਦ ਜਿਹੜੀ ਪ੍ਰਕਿਰਿਆ ਸ਼ੁਰੂ ਹੋਏਗੀ।
ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਕੁਲਵੰਤ ਸਿੰਘ ਮੰਨਣ ਜੋ ਨੇ, ਉਹਨਾਂ ਨਾਲ ਖਾਸ ਤੌਰ ਤੇ ਗੱਲਬਾਤ ਹੋਈ ਹੈ। ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਆ। ਦੱਸ ਦਈਏ ਕਿ ਕੁਝ ਹੀ ਸਮੇਂ ਦੇ ਵਿੱਚ ਹੁਣ ਜੋ ਮਹਾਰਾਜ ਜੀ ਦਾ ਪ੍ਰਕਾਸ਼ ਇੱਥੇ ਕੀਤਾ ਜਾਣਾ ਹੈ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ, ਤਾਂ ਉਸ ਤੋਂ ਬਾਅਦ ਜਿਹੜੀ ਹੈ ਚੋਣ ਉਹ ਆਰੰਭ ਹੋਏਗੀ। ਤਾਂ ਆਖਿਆ ਜ਼ਰੂਰ ਜਾ ਰਿਹਾ ਕਿ ਸਰਬਸੰਮਤੀ ਦੇ ਨਾਲ ਜੋ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਉਹ ਚੁਣ ਦਿੱਤਾ ਗਿਆ ਹੈ, ਲੇਕਿਨ ਬਸ ਐਲਾਨ ਹੋਣਾ ਬਾਕੀ ਹੈ। ਪਰ ਉੱਥੇ ਹੀ ਵਿਰੋਧੀ ਧਿਰਾਂ ਦੀ ਗੱਲ ਕਰੀਏ ਤਾਂ ਸਿਮਰਨਜੀਤ ਸਿੰਘ ਮਾਨ ਦਲ ਵੱਲੋਂ ਉਹ ਧਰਨਾ ਲਾਉਣ ਦੀ ਗੱਲ ਆਖਦੇ ਨੇ। ਉੱਥੇ ਹੀ ਅਸੀਂ ਦੂਜੇ ਤਰਫਾ ਗੱਲ ਕਰੀਏ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਧੜੇ ਦੀ, ਤਾਂ ਮਿੱਠੇ ਸਿੰਘ ਕਣਕੇ ਦਾ ਨਾਮ ਜਿਹੜਾ ਉਹਨਾਂ ਵੱਲੋਂ ਜ਼ਰੂਰ ਜੋ ਆਖਿਆ ਜਾ ਰਿਹਾ। ਤਾਂ ਦੇਖਦੇ ਹਾਂ ਕਿ ਹੁਣ ਜਿਹੜੀ ਚੋਣ ਆ ਜੋ ਕਿਸ ਕਿਸ ਤਰ੍ਹਾਂ ਦਾ ਰੁਖ ਜਿਹੜਾ ਉਸ ਚੋਣ ਦੇ ਵਿੱਚ ਅਪਣਾਇਆ ਜਾਂਦਾ ਹੈ, ਕਿਉਂਕਿ ਪਿਛਲੀ ਵਾਰ ਵੀ 106 ਵੋਟਾਂ ਤੋਂ ਜੋ ਨੇ ਉਹ ਪ੍ਰਧਾਨ ਸਾਹਿਬ ਜਿੱਤੇ ਸੀਗੇ। ਤਾਂ ਇਸ ਵਾਰ ਵੇਖਣ ਵਾਲੀ ਗੱਲ ਹੈ ਕਿ ਕੀ ਸਰਬਸੰਮਤੀ ਹੁੰਦੀ ਹੈ ਜਾਂ ਫਿਰ ਫਿਰ ਤੋਂ ਜਿਹੜੀ ਆ VOTING ਜਿਹੜੀ ਅੰਦਰ ਹਾਲ ਦੇ ਵਿੱਚ ਉਹ ਕੀਤੀ ਜਾਏਗੀ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।